Shaan fashion boutique channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਹਾਂਜੀ, ਅੱਜ ਆਪਾਂ ਜੋ ਗਰਮੀਆਂ ਦੇ ਲਈ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਹਨਾਂ ਦੇ ਵਿੱਚ ਇਹ ਵਾਲਾ ਜੋ ਸੂਟ ਹੈ ਉਹ ਆਲ ਓਵਰ ਸੂਟ ਰਹੇਗਾ। ਸਾਢੇ ਤਿੰਨ ਮੀਟਰ ਦਾ ਸੂਟ ਹੈ। ਇਹ ਸਿਮਰ ਕਾਟਨ ਦੇ ਵਿੱਚ ਹੈ। ਬੜਾ ਹੀ ਪਿਆਰਾ ਜਿਹਾ ਸੌਫਟ ਜਿਹਾ ਸਟੱਫ ਹੈ ਇਹ। ਕਾਫੀ ਜਿਹੇ ਕਲਰ ਦੇ ਵਿੱਚ ਲਾਈਟ ਜਿਹਾ ਫਲਾਵਰ, ਬਹੁਤ ਹੀ ਮੁਲਾਇਮ ਪਿਆਰਾ ਜਿਹਾ ਕਲਰ ਹੈ। ਬਹੁਤ ਹੀ ਸੋਹਣਾ ਸੂਟ ਬਣ ਬਣੇਗਾ ਇਹ। ਇਹਦੇ ਨਾਲ ਦੁਪੱਟਾ ਨਹੀਂ ਆਪਾਂ ਰੈਡੀ ਕੀਤਾ। ਦੁਪੱਟਾ ਆਪਾਂ ਇਹਦੇ ਨਾਲ ਜੇ ਕਿਸੇ ਨੇ ਵੀ ਲਾਈਟ ਕਲਰ ਦਾ ਰੈਡੀ ਕਰਵਾਉਣਾ ਹੋਵੇ, ਲਾਈਟ ਕਲਰ ਦਾ ਹੋ ਜਾਏਗਾ। ਜੇ ਕਿਸੇ ਨੇ ਡਾਰਕ ਕਲਰ ਦੀ ਸ਼ੇਡ ਦੇਣੀ ਹੋਵੇ ਤਾਂ ਕਾਫੀ ਕਲਰ ਜਾਂ ਟਾਈ ਐਂਡ ਡਾਈ ਦਾ ਦੁਪੱਟਾ ਵੀ ਇਹਦੇ ਨਾਲ ਰੈਡੀ ਕੀਤਾ ਜਾ ਸਕਦਾ। ਦੁਪੱਟੇ ਦੀ ਆਪਣੀ ਆਪਦੀ ਚੋਇਸ ਰਹੇਗੀ। ਇਹਦੇ ਨਾਲ ਦਾ ਹੀ ਇੱਕ ਹੋਰ ਸੂਟ ਆ, ਉਹ ਹੈ ਇਹ ਕਲਰ ਲਾਈਟ ਜਿਹਾ ਪੀਚ ਦੇ ਵਿੱਚ, ਲਾਈਟ ਜਾਂ ਫਰੋਜੀ ਜਿਹੀ ਸ਼ੇਡ ਆ, ਲਾਈਟ ਜਿਹੀ ਲੈਮਨ ਜਿਹੇ ਕਲਰ ਦੀ ਵੀ ਸ਼ੇਡ ਦਿੰਦਾ ਇਹ। ਇਹ ਵੀ ਸਾਢੇ ਤਿੰਨ ਮੀਟਰ ਦਾ ਰਹੇਗਾ ਕੱਪੜਾ ਤੇ ਇਹ ਵੀ ਸਿਮਰ ਕਾਟਨ ਦੇ ਵਿੱਚ ਹੈ, ਥੋੜੀ ਥੋੜੀ ਸ਼ਾਈਨ ਜਿਹੀ ਦੇ ਦਿੰਦਾ। ਬਹੁਤ ਹੀ ਸੋਹਣਾ ਜਿਹਾ ਸਟੱਫ ਹੈ ਇਹ ਵੀ, ਬਹੁਤ ਮੁਲਾਇਮ ਆ, ਬਹੁਤ ਹੀ ਸੌਫਟ ਜਿਹਾ ਕੱਪੜਾ ਹੈ। ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਏਗਾ ਆਪਣੇ ਕੋਲੇ। ਇਹ ਮੈਚਿੰਗ ਸੂਟ ਆ। ਇਹਦੀ ਸ਼ਰਟ ਹੈ ਜਿਹੜੀ ਫਰੋਜੀ ਕਲਰ ਦੇ ਵਿੱਚ ਫਲਾਵਰ ਨੇ, ਲਾਈਟ ਜਿਹੇ ਕਲਰ ਦੇ ਫਲਾਵਰ ਨੇ। ਬਹੁਤ ਹੀ ਸੌਫਟ ਜਿਹਾ ਸਟੱਫ ਆ। ਦੇਖੋ ਇਹ ਵੀ ਇਹ ਵੀ ਮੁਲਾਇਮ ਜਿਹਾ ਕਾਟਨ ਆ। ਬਹੁਤ ਹੀ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਵੀ। ਇਹਦੇ ਨਾਲ ਪਲੇਨ ਬਾਟਮ ਰਹੇਗੀ। ਇਹ ਵਾਲੀ ਬਾਟਮ ਹੈ ਜੋ ਬਾਟਮ ਦੇ ਵਿੱਚ ਲਾਈਨਿੰਗ ਵਾਲਾ ਪ੍ਰਿੰਟ ਆ, ਲਾਈਨਿੰਗ ਡਾਰਕ ਫਰੋਜੀ ਕਲਰ ਦੀ ਇਹਦੇ ਨਾਲ ਬਾਟਮ ਰਹੇਗੀ। ਬਹੁਤ ਹੀ ਪਿਆਰਾ ਜਿਹਾ ਇਹ ਵੀ ਕਲਰ ਆ। ਹਾਂ, ਅਗਲਾ ਸੂਟ ਹੈ ਜੋ ਆਪਣੇ ਕੋਲ, ਇਹ ਲਵੈਂਡਰ ਕਲਰ ਦੇ ਵਿੱਚ, ਇਹ ਵੀ ਮੈਚਿੰਗ ਬਾਟਮ ਦੇ ਨਾਲ। ਇਹਦੇ ਵਿੱਚ ਵੀ ਟੈਬੀ ਲਾਈਨਿੰਗ ਦਾ ਸਟੱਫ ਆ। ਇਹਦੇ ਵੀ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ, ਕਲਰਫੁਲ ਜਿਹਾ ਕਲਰਫੁਲ ਜਿਹਾ ਪ੍ਰਿੰਟ ਆ। ਵਾਈਟ ਲੈਮਨ ਜਿਹੇ ਕਲਰ ਦੇ ਪ੍ਰਿੰਟ ਆ, ਲਾਈਟ ਪਿੰਕ ਜਿਹੇ ਕਲਰ ਦੀ ਸ਼ੇਡ ਇਹਦੇ ਵਿੱਚ ਆ। ਤੇ ਇਹਦੇ ਨਾਲ ਜਿਹੜੀ ਬਾਟਮ ਆ, ਬਾਟਮ ਸੈਲਫ ਪ੍ਰਿੰਟ ਦੇ ਵਿੱਚ ਹੋਏਗੀ ਲਵੈਂਡਰ ਕਲਰ ਦੇ ਵਿੱਚ। ਇਹ ਦੇਖੋ, ਇਹਦੇ ਵਿੱਚ ਸੈਲਫ ਪ੍ਰਿੰਟ ਰਹੇਗਾ। ਜੋ ਸੇਮ ਸ਼ਰਟ ਦੇ ਵਿੱਚ ਪ੍ਰਿੰਟ ਆ, ਉਹੀ ਪ੍ਰਿੰਟ ਬਾਟਮ ਦੇ ਵਿੱਚ ਰਹੇਗਾ। ਲਾਈਟ ਜਿਹੇ ਸ਼ੇਡ ਦੀਆਂ ਦੇ ਰਿਹਾ ਇਹ ਵੀ। ਆ ਦੇਖੋ, ਵੀਡੀਓ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਹੋਵੇਗਾ ਇਹਦਾ ਪ੍ਰਿੰਟ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ। ਇਹਦੇ ਨਾਲ ਵੀ ਆਪਾਂ ਬਾਟਮ ਦੇ ਨਾਲ ਦੀ ਦੁਪੱਟਾ ਨਾਲ ਦਾ ਰੈਡੀ ਕਰਵਾ ਸਕਦੇ ਹਾਂ। ਟਾਈ ਐਂਡ ਡਾਈ ਦਾ ਵੀ ਦੁਪੱਟਾ ਇਹਦੇ ਨਾਲ ਸਹੀ ਰਹੇਗਾ। ਬਹੁਤ ਹੀ ਸੋਹਣਾ ਸੂਟ ਬਣ ਕੇ ਵੀ ਰੈਡੀ ਹੋਏਗਾ। ਆਹ ਵਾਲਾ ਸੂਟ ਹੈ ਜੋ ਇਹ ਆਪਣਾ ਸਾਊਥ ਕਾਟਨ ਦੇ ਵਿੱਚ ਆ।
ਇਹ ਵੀ ਬਹੁਤ ਹੀ ਸੋਹਣਾ ਸੂਟ ਆ। ਇਹਦੇ ਨਾਲ ਆਫ ਵਾਈਟ ਕਲਰ the plain bottom ਰਹੇਗੀ ਤੇ ਪ੍ਰਿੰਟਡ ਜੋ ਸ਼ਰਟ ਰਹੇਗੀ। ਇਹ ਵੀ ਕਾਟਨ ਹੈ ਜਿਹੜੀ ਬਹੁਤ ਹੀ ਮੁਲਾਇਮ ਜਿਹੀ ਸਟੱਫ ਦੀ ਹੈ। ਇਹਦੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ, ਬੜੇ ਪਿਆਰੇ ਪਿਆਰੇ ਇਹਦੇ ਵਿੱਚ ਕਲਰ ਨੇ। ਇਹਦੇ ਨਾਲ ਵਾਈਟ ਆਫ ਵਾਈਟ ਕਲਰ the plain bottom ਰਹੇਗੀ। ਇਹ ਢਾਈ ਮੀਟਰ ਦੀ ਬਾਟਮ ਹੋਏਗੀ, ਢਾਈ ਮੀਟਰ ਦੀ ਸ਼ਰਟ ਹੋਏਗੀ। ਇਹਦੇ ਨਾਲ ਦੁਪੱਟਾ ਜੋ ਹੋਗਾ ਉਹ ਵੀ ਪ੍ਰਿੰਟਡ ਹੋਏਗਾ, ਸੇਮ ਇੱਦਾਂ ਸ਼ਰਟ ਦੇ ਨਾਲ ਦਾ ਪ੍ਰਿੰਟਡ ਦੁਪੱਟਾ ਰਹੇਗਾ ਇਹਦਾ। ਹਾਂਜੀ, ਜੇ ਕਿਸੇ ਨੇ ਵੀ ਆਪਣੇ ਸੂਟ, ਜੋ ਵੀ ਸੂਟ ਲੈਣੇ ਹੋਣ, ਜਲਦੀ ਤੋਂ ਜਲਦੀ ਆਰਡਰ ਬੁੱਕ ਕਰਨ ਦੇ ਲਈ ਆਪਣਾ ਸਕਰੀਨਸ਼ਾਟ ਲੈ ਕੇ ਕਿਸੇ ਵੀ ਜੋ ਵੀ ਸੂਟ ਤੁਹਾਡੇ ਪਸੰਦ ਹੈ ਉਹਨੂੰ WhatsApp ਦਿੱਤੇ ਹੋਏ WhatsApp number 'ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਅਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤਦ ਤੱਕ ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਲੈ ਕੇ, ਨਵੇਂ ਨਵੇਂ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਡੇ ਨਾਲ ਸਾਹਮਣੇ ਆਉਂਦੇ ਹਾਂ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।